ਫਗਵਾੜਾ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਆਏ ਦਿਨ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਤੋਂ ਸ਼ਹਿਰ ਵਾਸੀ ਹੋ ਰਹੇ ਨੇ ਪਰੇਸ਼ਾਨ। ਪੁਲਿਸ ਚੋਰਾਂ ਨੂੰ ਫੜਨ ਦੇ ਵਿੱਚ ਹੋ ਰਹੀ ਹੈ ਨਾਕਾਮ। ਹੁਣ ਹਰਗੋਬਿੰਦ ਨਗਰ ਵਿਖੇ ਦਵਾਈਆਂ ਦੀ ਦੁਕਾਨ ਤੇ ਦਵਾਈ ਲੈਣ ਦੇ ਆਏ ਬਹਾਨੇ ਬੇਖੌਫ ਚੋਰਾਂ ਨੇ ਸੇਠੀ ਮੈਡੀਕੋਸ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਦੁਕਾਨ ਤੋਂ ਨਕਦੀ ਲੈ ਕੇ ਚੋਰ ਹੋਏ ਫਰਾਰ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਮੌਕੇ ਤੇ ਪਹੁੰਚੇ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਸਰ, ਜਿੰਨੇ ਵੀ ਸ਼ਾਪਸ ਹੈਗੇ, ਬਾਕੀ ਆਪਾਂ ਚੈੱਕ ਕਰ ਲੈਂਦੇ ਹਾਂ। ਜਿੰਨੇ ਵੀ ਸ਼ਾਪਸ ਲੱਗੇ ਆ, ਇੱਕ
ਸਰ, ਕੈਮਰੇ ਇੱਕ ਸੈਕਿੰਡ ਪਹਿਲਾਂ ਲਾਈਟ, ਇੱਕ ਮਿੰਟ ਪਹਿਲਾਂ ਲਾਈਟ ਗਈ ਹੈ।
ਇੱਕ ਮਿੰਟ ਪਹਿਲਾਂ ਲਾਈਟ ਗਈ ਹੈ। 20 ਮਿੰਟ ਬਾਅਦ ਲਾਈਟ ਆ ਗਈ, 20 ਮਿੰਟ ਬਾਅਦ ਲਾਈਟ ਆ ਗਈ।
ਕੈਮਰੇ ਤਾਂ ਹੁਣ
ਹੁਣ ਅਸੀਂ ਇਹਨਾਂ ਦੇ ਮਗਰ ਪਏ। ਥੋੜੇ ਦਿਨ ਪਹਿਲਾਂ ਤੁਹਾਨੂੰ ਪਤਾ ਹੋਣਾ, ਇੱਥੇ ਬੰਸਲ ਵਾਲਿਆਂ ਦੇ ਵੀ ਕੀਤੀ ਸੀ।
ਬੰਸਲ ਵਾਲਿਆਂ ਵਿੱਚੇ ਹੀ ਖੜੇ ਆ, ਸਾਡੀ
ਕਪਲ ਆਫ ਡੇਜ਼ ਅਸੀਂ ਫੜ ਲਿਆ ਸੀਗਾ ਤੇ ਹੁਣੇ ਹੁਣੇ ਹੈਪਨਿੰਗ ਹੋਈ ਹੈ ਤੇ ਆਈ ਅਸ਼ੋਰ you ਆਪਾਂ ਫੜ ਲਾਂਗੇ ਜੀ। ਹਾਂਜੀ, ਉਹ ਫੜ ਲਏ ਅਸੀਂ ਬੰਦੇ।
ਮਿਲ ਗਏ ਤੁਹਾਨੂੰ?
ਨਹੀਂ, ਉਹ ਮੈਂ ਪੁੱਛਿਆ, ਬਲਦੇਵ ਕਹਿੰਦਾ ਨਹੀਂ, ਕੁਝ ਨਹੀਂ ਮਿਲਿਆ।
ਨਹੀਂ, ਬੰਦੇ
ਉਹਨਾਂ ਤੇ ਤਾਂ ਹੈਗਾ, ਫਿਰ ਸਾਡੀ ਤਾਂ ਲਾਈਫ ਦੀ ਪਹਿਲਾਂ ਜਿਹੜਾ ਫੰਡਾਮੈਂਟਲ ਰਾਈਟ ਹੈ ਸਾਡਾ, ਉਹ ਤਾਂ ਸਿਕਿਉਰ ਕਰਨਾ, it is your duty.
ਬਿਲਕੁਲ ਹੈ, ਹਾਂਜੀ, ਬਿਲਕੁਲ ਬਿਲਕੁਲ ਸਹੀ।
ਜੇ ਟੀਚਰ ਨੇ ਪੜ੍ਹਾਉਣਾ, ਉਹਦਾ ਡਿਊਟੀ ਆ ਵੀ ਆਪਣੀ ਕਲਾਸ ਲਵੇ। ਇਹ ਤੁਹਾਡਾ ਵੀ ਇਹੀ ਹੈ ਵੀ ਤੁਸੀਂ ਲੋਕ ਸਾਡੇ 'ਚ ਕੌਨਫੀਡੈਂਸ ਪੈਦਾ ਕਰੋ ਪਬਲਿਕ ਵਿੱਚ, ਸਾਰਿਆਂ ਨੂੰ ਫੜੋ, ਛਿੱਤਰ ਮਾਰੋ, ਲੋਕ ਤੁਹਾਡੇ ਨਾਲ ਹੋਣਗੇ ਜੇ ਪਬਲਿਕ ਦਾ ਦੇਣਾ ਆਪਰੇਟ ਕਰੋ।
ਦਿਨ ਦਿਹਾੜੇ 3:30 ਵਜੇ ਅਨਕਵਰਡ ਫੇਸਿਸ।
ਉਹਨਾਂ ਦੇ ਨਾ ਹੌਸਲੇ ਵੱਧ ਗਏ।
ਮੈਂ ਕਹਿਣਾ।
ਮੈਂ ਇਹ ਦੱਸ ਰਿਹਾ ਜੀ, ਇਹ
ਭਾਜੀ, ਦੇਖਿਓ ਭਾਜੀ, ਭਾਜੀ।
ਕਿੰਨੇ ਆਉਂਦੇ ਨੇ, ਕਿੰਨੇ ਆਉਂਦੇ ਨੇ, ਔਰ it's quite common sense ਕਿ ਜਿੱਥੇ ਕੋਈ ਗੱਡੀ ਤੇ ਬੈਠਾ ਗੱਲਾਂ ਉੱਥੇ ਹੋ ਰਿਹਾ ਤਾਂ ਕਾਮਨ ਸੈਂਸ ਇਹਦੇ ਵਿੱਚ ਤਾਂ
ਮਤਲਬ ਤੁਸੀਂ ਪਹਿਲਾਂ ਇਹ ਦੇਖਿਆ ਨਹੀਂ ਹੋਣਾ।
ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ!
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਹੱਥ ਮਾਰਿਆ, ਮੈਂ ਅਲਰਟ ਹੋ ਗਈ। ਮੈਂ ਘਰ ਚੱਲੀ ਸੀ, ਮੈਂ ਘਰ ਨਹੀਂ ਗਈ, ਮੈਂ ਇੱਥੇ ਖੜੀ ਰਹੀ ਜਦ ਤੱਕ ਦਵਾਈ
ਚਲੋ, ਵਿਜੀਲੈਂਟ ਹੋਣਾ ਬੜੀ ਵਧੀਆ ਗੱਲ ਹੈ ਜੀ, ਵਿਜੀਲੈਂਟ ਹੋਣਾ।
ਸਾਡੀ vigilance
ਇਹ ਜਿਹੜਾ ਵਿਜੀਲੈਂਟ ਹੋਣਾ ਬੜੀ ਵਧੀਆ ਗੱਲ ਹੈ। ਦੇਖੋ, ਆਪਣੇ ਕੋਆਪਰੇਸ਼ਨ ਨਾਲ ਹੀ ਸਾਰੀਆਂ ਚੀਜ਼ਾਂ ਹੋਣਗੀਆਂ, ਠੀਕ ਹੈ ਜੀ। ਥੋੜਾ ਤੁਸੀਂ ਸਤਰਕ ਰਹੋ, ਥੋੜਾ ਅਸੀਂ ਆਪਣੇ ਵੱਲੋਂ ਐਫਰਟ ਵਧਾਉਂਦੇ ਆ ਤੇ ਆਪਾਂ ਇਸ ਚੀਜ਼ ਨੂੰ ਜਿਹੜਾ ਟੈਕਲ ਕਰ ਸਕਦੇ ਹਾਂ। ਕੋਈ ਗੱਲ ਨਹੀਂ, ਹੋ ਗਿਆ ਇਨਸੀਡੈਂਟ, ਅਸੀਂ ਇਹਨੂੰ ਟਰੇਸ ਕਰਾਂਗੇ, ਟਰੇਸ ਕਰਕੇ ਅਸੀਂ ਐਗਜ਼ੈਂਪਲਰੀ ਪਨਿਸ਼ਮੈਂਟ ਦਵਾਵਾਂਗੇ, ਠੀਕ ਹੈ ਜੀ।
ਬਟ ਹੁਣ ਸਾਨੂੰ ਤੁਸੀਂ ਟਾਈਮ ਦਿਓ ਨਾ ਵੀ ਮੈਂ ਹੁਣ ਆਪਣੇ ਬੰਦਿਆਂ ਨੂੰ ਲੈ ਕੇ ਤੇ ਅਸੀਂ ਜਿਹੜਾ ਕੰਮ ਕਰਨਾ, ਅਸੀਂ ਉਹ ਕੰਮ ਕਰੀਏ।
ਸਰ, 4 ਸਾਲ ਪਹਿਲਾਂ ਵੀ ਮੈਂ ਤੁਹਾਨੂੰ ਦੱਸਦੀ ਆ, 4 ਸਾਲ, ਇੱਕ ਮਿੰਟ,
ਇਹ ਤਾਂ ਸਿਰਫ ਤੁਹਾਡੇ ਤੇ ਨਾ ਅੰਦਰਲੀਆਂ ਭਾਵਨਾਵਾਂ ਪ੍ਰਗਟ ਕਰ ਰਹੇ ਆ।
ਮੈਂ ਤੇ ਤੁਹਾਨੂੰ ਅੱਗੇ
ਮੈਂ ਕਿਹਾ ਆਪਣੇ ਐਸਪੀ ਮੈਡਮ ਨੂੰ ਮੈਸੇਜ ਲਗਾਓ ਕਿ ਜਿਹੜੇ ਮੁੰਡੇ, ਤੁਸੀਂ ਆਮ ਪੋਲਿਊਸ਼ਨ ਦਾ ਚਲਾਨ ਕੱਟਦੇ ਹੋ, ਦੂਜੀਆਂ ਚੀਜ਼ਾਂ ਦਾ ਚਲਾਨ ਕੱਟਦੇ ਹੋ, ਜਿਹੜੇ ਫੇਸ ਕਵਰ ਕਰਕੇ ਰਾਤ ਦੇ 7 ਵਜੇ, ਕਿਹੜੀ ਨੇਰੀ ਚੱਲੀ ਹੈ, ਕਿਹੜੀ ਧੁੱਪ ਹੈ, ਹੈ ਨਾ?
ਨਹੀਂ ਨਹੀਂ, ਦਿਨੇ ਵੀ ਇਦਾਂ ਮੁੰਡੇ, ਨੌਜਵਾਨ ਮੁੰਡੇ ਐ ਦੁਪੱਟੇ ਜਿਹੇ ਰੱਖ ਕੇ ਤੁਰੇ ਫਿਰਦੇ ਆ।
ਨਹੀਂ, ਉਹਨਾਂ ਦੇ ਚਲਾਨ ਕੱਟੋ।
ਤੁਸੀਂ ਕਿਉਂ ਨਹੀਂ ਕਰਦੇ ਉਹਨਾਂ ਦੀ ਇਹ?
ਚਲਾਨ ਚਲਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬਿਲਕੁਲ, ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ, ਤੁਹਾਡੀ ਸਾਰੀਆਂ ਗੱਲਾਂ ਜਾਇਜ਼, ਠੀਕ ਹੈ।
ਤੁਸੀਂ ਫੇਸ ਕਿਉਂ ਨਹੀਂ ਨੰਗਾ ਕਰਦੇ ਹੋ?
ਜਿਹਦੇ ਨਾਲ ਜੋ ਬੀਤ ਰਹੀ ਹੈ ਨਾ, ਉਹਨੂੰ ਉਹੀ ਪਤਾ, ਠੀਕ ਹੈ ਜੀ। ਹੁਣ ਜੇ ਆਪਾਂ ਕਹਿੰਦੇ ਆ, ਜਿਹਨੇ ਮੂੰਹ ਵਾਲਿਆਂ ਦੇ ਵੀ ਦਿਖਾ ਦਿੰਦੇ ਤੁਹਾਨੂੰ ਅਸੀਂ ਚਲਾਨ ਕੀਤੇ ਆ। ਟ੍ਰਿਪਲ ਰਾਈਡਿੰਗ ਦੇ ਘੱਟੋ ਘੱਟ 125 ਚਲਾਨ ਪਿਛਲੇ 3 ਦਿਨ ਚ ਹੋਏ ਆ। ਬਟ ਮੈਂ ਤੁਹਾਨੂੰ ਇਸ ਗੱਲ ਦੀ ਨਹੀਂ ਕਹਿੰਦਾ, ਜਿੰਨਾ ਕੁ ਤੁਹਾਨੂੰ ਪਤਾ ਤੁਸੀਂ ਆਪਣੇ ਹਿਸਾਬ ਨਾਲ ਠੀਕ ਕਹਿ ਰਹੇ ਹੋ। ਅਸੀਂ ਆਪਣਾ ਕੰਮ ਕਰ ਰਹੇ ਹਾਂ।
ਕਿਉਂਕਿ ਅਸੀਂ ਬੀਇੰਗ ਅ ਸਿਟੀਜ਼ਨ ਉਹਨਾਂ ਨੂੰ ਸੁਨੇਹਾ ਲਾਇਆ, ਕਹਿੰਦੇ ਕਿੱਦਾਂ ਭੈਣ ਜੀ, ਠੀਕ ਠਾਕ ਆ?
ਹੂੰ ਹੂੰ ਹੂੰ
ਮੈਂ ਇੱਧਰ ਗਈ ਸੀ, ਮੈਨੂੰ ਮਿਲੇ। ਮੈਂ ਕਿਹਾ ਜੀ ਆਹ ਇੱਕ ਪ੍ਰੋਬਲਮ ਆ ਰਹੀ ਆ, ਸਾਨੂੰ ਵੀ ਸੁਨੇਹਾ ਲੱਗਾ ਸੀ ਕਿ ਜਿਹੜੇ ਕਵਰਡ ਫੇਸਿਸ ਵਾਲੇ ਕਸਟਮਰ ਆਉਂਦੇ, ਜਰਾ ਅਲਰਟ ਰਿਹਾ ਕਰੋ।
ਹੂੰ
ਹੁਣ ਅਸੀਂ ਦੁਕਾਨਦਾਰੀ ਕਰਨ ਦੇ ਨਾਲ ਨਾਲ ਸਾਡਾ ਧਿਆਨ ਆਪਣੀ ਸੇਫਟੀ ਵੱਲ ਜ਼ਿਆਦਾ ਆ, ਵਪਾਰ ਕਰਨ ਵੱਲ ਘੱਟ ਆ, ਆਪਣੀ ਸੇਫਟੀ ਵੱਲ ਜ਼ਿਆਦਾ ਆ ਕਿ ਜੇ ਕੋਈ
ਹੂੰ ਹਾਂਜੀ
ਸੁਣੋ ਜੀ ਮੇਰੀ ਗੱਲ,
ਤੁਹਾਡੇ ਤੋਂ ਵੀ ਅਸੀਂ ਇਹ ਥੋੜੀ ਕਵਾਂਗੇ ਤੁਸੀਂ ਹੁਣੇ ਹੋ ਜਾਊਗਾ,
ਇੱਕ ਇੱਕ ਕਰਕੇ ਮੈਨੂੰ ਦੱਸੋ।
ਨਹੀਂ, 4 ਸਾਲ ਪਹਿਲਾਂ ਸਾਡੇ ਚੋਰੀ ਹੋਈ, ਉਸ ਰਾਤ 8 ਚੋਰੀਆਂ ਹੋਈਆਂ ਸੀ ਸ਼ਹਿਰ 'ਚ।
ਹੁਣੇ ਤਾਂ ਹੋ ਨਹੀਂ ਸਕਦਾ। It will take time.
ਚਲੋ, ਕਦੋਂ?
FIR 2020 ਚ।
2020 ਚ।
ਤੁਸੀਂ ਕਹਿੰਦੇ ਨਾ ਕਿ ਅਸੀਂ ਹੁਣੇ ਹੀ ਰਿਕਵਰ ਕਰ ਲਾਂਗੇ, ਬੰਦੇ ਫੜ ਲਾਂਗੇ। ਇਹਨੇ 19 ਸਤੰਬਰ ਨੂੰ ਰਾਤ ਨੂੰ ਅਸੀਂ, ਅੱਛਾ, ਫੋਨ ਕਰੀ ਜਾਈਏ, ਕਿਸੇ ਥਾਣੇ ਵਾਲੇ ਨੇ ਫੋਨ ਨਹੀਂ ਚੱਕਿਆ। ਜਾ ਕੇ ਇੱਕ ਮੁੰਡਾ ਮੇਰੇ ਨਾਲ ਗਿਆ, ਮੈਂ ਆਪ ਥਾਣੇ ਦੇ ਗੇਟ ਭੰਨ ਕੇ ਜਾ ਕੇ ਤੇ ਉਹਨਾਂ ਨੂੰ ਬੁਲਾ ਕੇ ਲਿਆਈ, FIR ਦਰਜ ਕਰਾਈ। ਪ੍ਰੋਸੈਸ ਦੇ ਨਾਂ ਤੇ ਕੀ ਹੋਇਆ? ਅੱਜ ਤੁਸੀਂ 10 ਦਿਨ ਆਏ ਜਾਣੇ ਆਏ ਹੋ, ਉਸ ਦਿਨ 2-3 ਦਿਨ ਸਟੇਟਮੈਂਟ ਲੈਣ ਆਉਂਦੇ ਰਹੇ ਐਸਪੀ।
ਆ ਬਸ
ਅਸੀਂ ਸਾਡੀ ਸੇਫਟੀ ਕਿੱਥੇ ਆ? ਬਸ ਮੈਨੂੰ ਇਹ ਮਾੜਾ ਜਿਹਾ ਦੱਸ ਦਿਓ। ਅਸੀਂ ਬਿਲਕੁਲ ਸੇਫ ਬਸ ਅਸੀਂ ਤੁਰੇ ਜਾਂਦੇ ਵੀ ਆਪਣਾ ਆਪ ਲੁਕੋ ਕੇ ਤੁਰਦੇ ਹਾਂ। ਸ਼ਾਮ ਨੂੰ ਜੇ ਅਸੀਂ ਜਾਂਦੇ ਆ ਤੇ ਅਸੀਂ ਤੁਰਦੇ ਆ, ਔਰ 2 ਦਿਨ ਪਹਿਲਾਂ, 2-3 ਦਿਨ ਪਹਿਲਾਂ ਦੋ ਮੁੰਡੇ ਆਏ ਸੀ, ਉਹਨੇ ਇੱਕ ਨੇ ਫੇਸ ਕਵਰ ਕੀਤਾ ਸੀ, ਉਹਨੂੰ ਮੈਂ ਕਿਹਾ ਆਪਣਾ ਕਾਕਾ ਫੇਸ ਥੱਲੇ ਕਰ।
ਹੂੰ
ਔਰ ਤੁਹਾਡੇ
ਨਾ ਤੇ ਤਾਂ ਹੈਗਾ, ਫਿਰ ਸਾਡੀ ਤਾਂ ਲਾਈਫ ਦੀ ਪਹਿਲਾਂ ਜਿਹੜਾ ਫੰਡਾਮੈਂਟਲ ਰਾਈਟ ਹੈ ਸਾਡਾ, ਉਹ ਤਾਂ ਸਿਕਿਉਰ ਕਰਨਾ, it is your duty.
ਹੂੰ ਹੂੰ ਬਿਲਕੁਲ ਹੈ ਜੀ, ਬਿਲਕੁਲ ਹੈ, ਬਿਲਕੁਲ ਸਹੀ ਹੈ।
ਹਾਂਜੀ, ਜੇ ਟੀਚਰ ਨੇ ਪੜ੍ਹਾਉਣਾ, ਉਹਦਾ ਡਿਊਟੀ ਆ ਵੀ ਆਪਣੀ ਕਲਾਸ ਲਵੇ। ਇਹ ਤੁਹਾਡਾ ਵੀ ਇਹੀ ਹੈ ਵੀ ਤੁਸੀਂ ਲੋਕ ਸਾਡੇ 'ਚ ਕੌਨਫੀਡੈਂਸ ਪੈਦਾ ਕਰੋ ਪਬਲਿਕ ਵਿੱਚ, ਸਾਰਿਆਂ ਨੂੰ ਫੜੋ, ਛਿੱਤਰ ਮਾਰੋ, ਲੋਕ ਤੁਹਾਡੇ ਨਾਲ ਹੋਣਗੇ ਜੇ
ਹੂੰ
ਨਹੀਂ ਸਰ, ਹੁਣ ਦੇਖੋ ਨਾ ਵੀ ਦਿਨ ਦਿਹਾੜੇ 3:30 ਵਜੇ ਅਨਕਵਰਡ ਫੇਸਿਸ।
ਪਬਲਿਕ ਦਾ ਡੰਡਾ ਪਰੇਡ ਕਰੋ।
ਉਹਨਾਂ ਦੇ ਨਾ ਹੌਸਲੇ ਵੱਧ ਗਏ ਆ।
ਜਿੱਦਾਂ।
ਹੌਸਲੇ ਨਹੀਂ, ਮੈਂ ਇਹ ਦੱਸ ਰਿਹਾ ਜੀ ਇਹ
ਹਾਂਜੀ, ਮੇਰੇ ਭਤੀਜੇ ਦੀ ਦੁਕਾਨ ਦਾ ਨਾਮ ਸੇਠੀ ਮੈਡੀਕਲ ਦਾ ਜੀ।
ਹਾਂ, ਕੀ ਮਾਮਲਾ ਕੀ ਜਿਹੜਾ ਸਾਰਾ?
ਇਹ ਦੋ ਮੁੰਡੇ ਆਏ ਆ ਦਵਾਈ ਲੈਣ ਲਈ। ਕਾਊਂਟਰ ਤੇ ਉਹਨਾਂ ਨੇ ਇੱਕ ਟਿਊਬ ਮੰਗੀ ਹੈ ਔਰ ਕਾਊਂਟਰ ਤੇ ਬਿਲਕੁਲ ਕੋਲ ਹੀ ਦਵਾਈ ਰੱਖੀ ਹੋਈ ਸੀਗੀ। ਜਿੱਦਾਂ ਹੀ ਮੇਰੀ ਸਿਸਟਰ ਦਵਾਈ ਲੈਣ ਲਈ, ਭਤੀਜਾ ਘਰ ਰੋਟੀ ਖਾਣ ਗਿਆ ਸੀ, ਜਿੱਦਾਂ ਹੀ ਉਹਨੇ ਘੁੰਮ ਕੇ ਦਵਾਈ ਚੱਕਣ ਗਈ ਆ, ਜਿੱਦਾਂ ਹੀ ਟਿਊਬ ਕੱਢੀ ਆ, ਬਿਲਕੁਲ ਕਾਊਂਟਰ ਦੇ ਕੋਲ ਹੀ ਟਿਊਬ ਸੀ, ਜਿੱਦਾਂ ਹੀ ਟਿਊਬ ਕੱਢ ਕੇ ਉਹ ਪਿੱਛੇ ਮੁੜੀ ਆ, ਉਹਨਾਂ ਨੇ ਕਾਊਂਟਰ ਦੇ ਉੱਪਰੋਂ ਹੀ ਉਲਟ ਕੇ ਗੱਲਾ ਖੋਲ ਕੇ ਸਾਰੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ।
ਕਿੰਨੀ ਕੁ ਪੇਮੈਂਟ ਸੀ ਆਈਡੀਆ?
ਹਜੇ ਕੋਈ ਅੰਦਾਜ਼ਾ ਨਹੀਂ ਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਲੜਕਿਆਂ ਦੇ ਮੂੰਹ ਜਿਹੜੇ ਸੀਗੇ ਉਹ ਨੰਗੇ ਹੀ ਮੂੰਹ ਸੀਗੇ, ਕਾਲੀ ਚਿੱਟੀ ਟੀ-ਸ਼ਰਟ ਪਾਈ ਸੀ, ਬਾਈਕ ਤੇ ਸੀਗੇ।
ਪੁਲਿਸ ਕਿੰਨੇ ਵਿਅਕਤੀ ਸੀਗੇ ਜੀ?
ਦੋ ਮੁੰਡੇ ਸੀਗੇ ਜੀ।
ਪੁਲਿਸ ਨੂੰ ਜਾਣਕਾਰੀ ਦੇਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇਤੀ ਹੈ।
ਪੁਲਿਸ ਆਈ ਸੀ ਮੌਕੇ ਤੇ ਮੈਡਮ?
ਹਜੇ ਪੁਲਿਸ ਆਈ ਹੈ ਜੀ, ਹੋਣਾ ਤਾਂ ਕੁਝ ਵੀ ਨਹੀਂ ਹੈ ਨਾ ਕਦੀ ਪਹਿਲਾਂ ਜਿਹੜੀਆਂ ਦੁਕਾਨਾਂ ਲੁੱਟ ਹੋਈਆਂ, ਨਾ ਉਹਨਾਂ ਦਾ ਕਦੀ ਹੋਇਆ ਕੁਝ, ਨਾ ਇਹਨਾਂ ਦਾ ਹੋਣਾ।
ਕੋਈ ਸੀਸੀਟੀ ਕੈਮਰੇ 'ਚ ਆਏ ਹੋਣ ਬੰਦੇ?
ਲਾਈਟ ਗਈ ਹੋਈ ਸੀਗੀ ਜੀ ਉਦੋਂ।
ਮੈਂ ਵੀਪੀ ਸਿੰਘ ਅਰੋੜਾ।
ਸਰ, ਕੀ ਮਾਮਲਾ ਕੀ ਹੈ?
ਮਾਮਲਾ ਹੁਣੇ ਹੀ ਪਤਾ ਲੱਗਾ ਸਾਨੂੰ ਜੀ, ਇੱਥੇ ਆਪਣਾ ਸੇਠੀ ਮੈਡੀਕਲ ਤੇ ਆਏ ਆ, ਅਣਪਛਾਤੇ ਬੰਦੇ ਆਏ ਆ, ਲੁੱਟ ਕੇ ਲੈ ਗਏ ਆ। ਹਲੇ ਅਸੀਂ ਪਹੁੰਚੇ ਹੀ ਆ। ਬਾਕੀ ਹੁਣ ਪੁਲਿਸ ਦੀ ਅਗਲੀ ਕਾਰਵਾਈ ਜਿਹੜੀ ਆ, ਉਹ ਪੁਲਿਸ ਵੀ ਆ ਗਈ ਆ ਤੇ ਆਪਣੇ ਸਾਰੇ ਐਸਓ ਸਾਹਿਬ।
ਕਿੰਨੇ ਵਿਅਕਤੀ ਆਏ ਸਰ?
ਇਹ ਹੁਣੇ ਮੈਂ ਇੱਥੇ ਪਹੁੰਚੀ ਆ ਜੀ ਤੇ ਦੋ ਵਿਅਕਤੀ ਆਏ, ਪਤਾ ਲੱਗਾ ਜੀ।
ਕਿੰਨੇ
ਤੇ ਹਾਂਜੀ, ਇਹ ਮੋਟਰਸਾਈਕਲ ਤੇ ਆਏ ਆ ਔਰ ਇਹਨਾਂ ਦੀ ਵਾਰਦਾਤ ਕਰਕੇ ਤੇ ਚਲੇ ਗਏ ਆ ਤੇ ਪੁਲਿਸ ਵੀ ਪਹੁੰਚੀ ਆ, ਅਸੀਂ ਹੁਣ ਆਏ ਆ ਤੇ ਹੁਣ ਬਾਕੀ ਮਾਮਲਾ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ।
ਕਾਹਤੇ ਆਏ ਸਰ? ਕਾਹਤੇ ਆਏ, ਮੋਟਰਸਾਈਕਲ 'ਤੇ? ਕੋਈ ਸਰ ਪਤਾ ਚੱਲਾ ਅਮਾਊਂਟ ਵਗੈਰਾ ਕਿੰਨੀ ਕੁ ਲੈ ਗਏ?
ਇਹ ਹਲੇ ਹੁਣੀ ਪਤਾ ਲੱਗੂਗਾ ਜੀ, ਮੁੜ ਤੇ ਲਗਾਏ ਆ, ਜਿਹੜੇ ਆਏ ਆ ਲੁੱਟਣ ਆਏ, ਲੁੱਟ ਕੇ ਲਗਾਏ ਆ, ਹੁਣੀ ਆਪਾਂ ਦੇਖ ਕੇ।
ਕਿਸ ਰੋਡ ਦੇ ਉੱਪਰ ਦੁਕਾਨ ਹੈ ਇਹ?
ਇਹ ਹੈਗੀ ਜੀ ਆਪਣੇ ਹਰਗੋਬਿੰਦ ਨਗਰ, ਜਿੱਥੇ ਆਪਣਾ
ਕਾਹਦੀ ਦੁਕਾਨ ਹੈ ਸਰ?
ਸੇਠੀ ਮੈਡੀਕਲ ਤੇ ਦਵਾਈਆਂ ਵਾਲੀ ਦੁਕਾਨ ਆ ਜਿਹੜੀ ਅੱਗੇ ਵੀ ਦਵਾਈਆਂ ਦੇ ਕਾਫੀ ਕਾਫੀ ਦਵਾਈਆਂ ਵਾਲੇ ਦੇ ਪੇਸ਼ ਪਏ ਆ। ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਕੋਈ ਬਣਦੀ ਕਾਰਵਾਈ ਕਰਨ ਔਰ ਇਹਨਾਂ ਤੇ ਨਕੇਲ ਪਾਉਣ, ਨਾਕੇ ਵਧਾਉਣ, ਤੇ ਅਸੀਂ ਇਹੀ ਚਾਹਾਂਗੇ ਪ੍ਰਸ਼ਾਸਨ।
ਸਰ, ਇੱਕ ਹਰਗੋਬਿੰਦ ਨਗਰ 'ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ?
ਸਾਡੇ ਇੱਕ ਕੈਮਿਸਟ ਭਰਾ ਦੇ ਨਾਲ ਅੱਜ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹਨਾਂ ਦੀ ਦੁਪਹਿਰ ਦੇ ਵਿੱਚ, ਸਿਖਰ ਦੁਪਹਿਰ ਦੇ ਵਿੱਚ ਉਹਨਾਂ ਦੇ ਨਾਲ ਚੋਰੀ ਦੀ ਘਟਨਾ ਹੋਈ ਹੈ। ਇੱਕ ਦੋ ਲੜਕੇ ਆਏ, ਸਮਾਨ ਲੈਣ ਦੇ ਇਵਜ਼ ਦੇ ਵਿੱਚ ਉਹਨਾਂ ਦੇ ਕੈਸ਼ ਬੁੱਕ ਚੋਂ ਪੈਸੇ ਕੱਢ ਕੇ ਲੈ ਗਏ। ਇਸ ਘਟਨਾ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਸਾਡੀ ਜਿਹੜੀ ਸਾਨੂੰ ਸਿਕਿਉਰਿਟੀ ਹੈ, ਦਿਖ ਹੀ ਨਹੀਂ ਰਹੀ। ਪਿਛਲੇ ਦਿਨਾਂ ਦੇ ਵਿੱਚ ਵੀ ਸਾਡੇ ਕੈਮਿਸਟ ਭਰਾ ਨਾਲ ਇੱਕ ਘਟਨਾ ਵਾਪਰੀ ਸੀ, ਜਿਹਦੇ ਵਿੱਚ ਤਾਂ ਉਹਨਾਂ ਨੂੰ ਅੰਦਰ ਆ ਕੇ ਲੁੱਟ ਕੇ ਲੈ ਗਏ। ਉਹ ਰਾਤ ਦਾ ਟਾਈਮ ਸੀ, ਪੋਸੀਬਿਲਿਟੀ ਸੀ, ਲੇਕਿਨ ਦਿਨ ਦੇ ਵੇਲੇ 4 ਵਜੇ ਇੱਦਾਂ ਦਾ ਘਟਨਾ ਹੋਣਾ ਬੜਾ ਮੰਦਭਾਗਾ ਲੱਗਦਾ, ਬਹੁਤ ਦੁੱਖ ਹੋਇਆ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਸ ਬਾਰੇ ਕੁਝ ਸੋਚਿਆ ਜਾਵੇ।
ਕਿਸ ਰੋਡ ਦੇ ਉੱਪਰ ਦੁਕਾਨ ਆ, ਕਿਸ ਨਾਂ ਦੇ ਉੱਪਰ ਹੈ ਇਹ?
ਇਹ ਦੁਕਾਨ ਸੇਠੀ ਮੈਡੀਕਲ ਹਰਗੋਬਿੰਦ ਨਗਰ ਮਾਰਕੀਟ ਦੇ ਵਿੱਚ ਹੈ, ਮੇਨ ਮਾਰਕੀਟ ਹੈ।
ਚਲਦੀ ਮਾਰਕੀਟ ਹੈ, ਮੇਨ ਮਾਰਕੀਟ ਹੈ, ਉੱਥੇ ਹੀ ਸਿਕਿਉਰਿਟੀ ਨਹੀਂ ਹੈ, ਬਾਕੀ ਜਗ੍ਹਾ ਦਾ ਤੁਸੀਂ ਖੁਦ ਸੋਚ ਸਕਦੇ ਹੋ ਕਿੰਨੀ ਕੁ ਸਿਕਿਉਰਿਟੀ ਹੋ ਸਕਦੀ।
ਸਰ, ਕੋਈ ਵਿਅਕਤੀ, ਕਿੰਨੇ ਵਿਅਕਤੀ ਆਏ ਸੀਗੇ ਮੋਟਰਸਾਈਕਲ 'ਤੇ?
ਦੋ ਵਿਅਕਤੀ ਆਏ ਸੀ।
ਕੋਈ ਕੈਮਰਿਆਂ ਦੇ ਵਿੱਚ ਆਏ ਸਰ?
ਜੀ?
ਕੋਈ ਕੈਮਰਿਆਂ ਦੇ ਵਿੱਚ ਆਏ?
ਲਾਈਟ ਨਾ ਹੋਣ ਦੇ ਕਰਕੇ ਕੈਮਰੇ ਵਰਕਿੰਗ ਨਹੀਂ ਸੀ, ਜਿਹਦੇ ਕਰਕੇ ਉਹਨਾਂ ਦਾ ਨਹੀਂ ਕੈਮਰੇ ਨਹੀਂ ਚੱਲ ਰਹੇ ਸੀ।
ਸਰ, ਪੁਲਿਸ ਮੁਲਾਜ਼ਮਾਂ ਨਾਲ ਕੀਤੀ?
ਪੁਲਿਸ ਮੁਲਾਜ਼ਮਾਂ ਨੂੰ ਕਹਿ ਦਿੱਤਾ ਗਿਆ, ਉਹ ਆਏ ਵੀ ਹੈ, ਆਪਣੇ ਵੱਲੋਂ ਇਨਕੁਆਇਰੀ ਕਰ ਵੀ ਰਹੇ, ਆਪਣੇ ਵੱਲੋਂ ਤਫਤੀਸ਼ ਕਰ ਰਹੇ ਆ।
ਸਰ, ਕੀ ਮੰਗ ਰੱਖਦੇ ਆ ਜਿਹੜੇ ਪ੍ਰਸ਼ਾਸਨ ਕੋਲ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਹਾਂ, ਇਹ ਘਟਨਾ ਸਾਡੇ ਨਾਲ ਦੁਬਾਰਤੀ ਨਾ ਹੋਵੇ, ਕਿਉਂਕਿ ਦੋ ਤਿੰਨ ਵਾਰੀ ਪਹਿਲਾਂ ਵੀ ਹੋ ਚੁੱਕੀ ਹੈ। ਅਸੀਂ ਆਪਣੇ ਆਪ ਨੂੰ ਬੜੇ ਇਨਸਿਕਿਉਰ ਫੀਲ ਕਰ ਰਹੇ ਹਾਂ ਕਿ ਸਾਰਾ ਦਿਨ ਕੰਮ ਕਰੀਦਾ, ਸਵੇਰੇ 9 ਤੋਂ 8 ਵਜੇ ਤੋਂ ਲੈ ਕੇ ਰਾਤੀ 9-10 ਵਜੇ ਤੱਕ ਕੰਮ ਕਰ, ਔਰ ਫਿਰ ਵੀ ਅਸੀਂ ਇਨਸਿਕਿਉਰ ਹੋਈਏ ਤਾਂ ਬਹੁਤ ਮੁਸ਼ਕਿਲ ਹੁੰਦੀ ਹੈ।
ਮਾਮਲਾ ਕੀ ਇੱਕ ਜਿਹੜਾ ਹਰਗੋਬਿੰਦ ਨਗਰ ਵਿੱਚ ਸੇਠੀ ਮੈਡੀਕਲ ਦੇ ਚੋਰੀ ਹੋਈ ਹੈ?
ਅੱਜ ਕਰੀਬਨ 4 ਵਜੇ ਮੈਨੂੰ ਆਪਣੇ ਇਦੋਂ ਕੈਮਿਸਟ ਸਟੋਰ ਹੈਗਾ ਇੱਕ ਸੇਠੀ ਮੈਡੀਕੋਸ, ਜਿੱਥੇ ਤੋਂ ਉਹਨਾਂ ਨੇ ਅਲੈਜ ਕੀਤਾ ਵੀ ਕੋਈ ਦੋ ਬੰਦੇ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਗੱਲੇ ਚੋਂ ਪੈਸੇ ਕੱਢ ਕੇ ਤੇ ਉੱਥੋਂ ਫਰਾਰ ਹੋ ਗਏ। ਤੇ ਇਸ ਬਾਰੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਪੁਲਿਸ ਫੋਰਸ ਜਿਹੜੀ ਹੈ ਤੁਰੰਤ ਮੌਕੇ ਤੇ ਪਹੁੰਚੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਆਪਣੀ ਉੱਥੇ ਤਫਤੀਸ਼ ਮੌਕੇ ਤੇ ਸ਼ੁਰੂ ਕੀਤੀ ਹੈ। ਤੇ ਅਜੇ ਤੱਕ ਜਿਹੜਾ ਹੈਗਾ ਕਿ ਜਿਨ੍ਹਾਂ ਦੇ ਦੁਕਾਨ ਤੇ ਚੋਰੀ ਹੋਈ ਹੈ, ਉਹਨਾਂ ਵੱਲੋਂ ਅਜੇ ਤੱਕ ਕੋਈ ਨੁਕਸਾਨ ਬਾਰੇ ਦੱਸਿਆ ਨਹੀਂ ਗਿਆ ਤੇ ਫਿਰ ਨਾ ਤੇ ਉਹਨਾਂ ਦੇ ਜਿਹੜੇ ਕੈਮਰੇ ਵੀ ਨੇ, ਉਹ ਵੀ ਉਹਨਾਂ ਦੇ ਕਹਿਣ ਮੁਤਾਬਕ ਵੀ ਲਾਈਟ ਜਾਣ ਕਰਕੇ ਬੰਦ ਸੀਗੇ। ਹੁਣ ਅਸੀਂ ਹੋਰ ਥਾਵਾਂ ਤੋਂ ਜਿਹੜੀ CCTV footage ਕਢਾ ਰਹੇ ਹਾਂ ਤੇ ਬਹੁਤ ਜਲਦ ਇਸ ਜਿਹੜੀ ਹੈ ਵਾਰਦਾਤ ਨੂੰ ਟਰੇਸ ਕੀਤਾ ਜਾਵੇ।